ਅੰਮ੍ਰਿਤਸਰ ਦੇ ਤਾਰਾ ਵਾਲੇ ਪੁਲ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਸਕੂਲਾਂ ਦੇ ਵਿੱਚ ਪਈਆਂ ਛੁੱਟੀਆਂ ਦੇ ਚਲਦਿਆਂ ਬੱਚੇ ਨਹਾਉਣ ਗਏ ਸਨ ਤੇ ਨਹਾਉਂਦੇ ਹੋਏ ਮਕਬੂਲਪੁਰਾ ਇਲਾਕੇ ਦੇ ਚਾਰ ਬੱਚੇ ਜੋ ਕਿ ਡੂੰਘੇ ਪਾਣੀ ਦੇ ਵਿੱਚ ਉਤਰ ਜਾਂਦੇ ਨੇ, ਜਿੱਥੇ ਮੌਜੂਦਾ ਲੋਕਾਂ ਦੇ ਵੱਲੋਂ ਤਿੰਨ ਬੱਚਿਆਂ ਨੂੰ ਤਾਂ ਬਚਾ ਲਿਆ ਗਿਆ, ਪਰ ਚੌਥੇ ਬੱਚੇ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾ ਰਿਹਾ। ਫਿਲਹਾਲ ਗੋਤਾਖੋਰਾਂ ਦੇ ਵੱਲੋਂ ਭਾਲ ਜਾਰੀ ਹੈ। ਪਰਿਵਾਰਕ ਮੈਂਬਰ ਤੇ ਇਲਾਕਾ ਨਿਵਾਸੀ ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਲਾਕਾ ਮਕਬੂਲਪੁਰਾ ਦੇ ਕੁਝ ਬੱਚੇ ਗਰਮੀ ਦੇ ਛੁੱਟੀਆਂ ਦੇ ਚਲਦਿਆਂ ਨਹਿਰ ਦੇ ਵਿੱਚ ਨਹਾਉਣ ਦੇ ਜਾਂਦੇ ਵੇਖੇ ਸਨ ਤੇ ਨਹਿਰ ਦੇ ਵਿੱਚ ਡੂੰਘੇ ਪਾਣੀ ਦੇ ਵਿੱਚ ਬੱਚੇ ਉਤਰ ਜਾਂਦੇ ਨੇ। ਹਾਲਾਂਕਿ ਉੱਥੇ ਮੌਕੇ ਤੇ ਤਿੰਨ ਬੱਚਿਆਂ ਨੂੰ ਤਾਂ ਬਚਾ ਲਿਆ ਗਿਆ, ਪਰ ਇੱਕ ਬੱਚੇ ਦੀ ਅਜੇ ਤੱਕ ਭਾਲ ਜਾਰੀ ਹੈ। ਉਧਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿੱਥੇ ਪ੍ਰਸ਼ਾਸਨ ਤੋਂ ਉਹਨਾਂ ਮਦਦ ਦੀ ਅਪੀਲ ਕੀਤੀ ਹੈ।
ਹਾਂਜੀ ਭਾਈ, ਕੀ ਨਾਮ ਆ ਜੀ ਆਪਣਾ?
ਮੇਰਾ ਨਾਂ ਜੱਜ ਹੈ ਜੀ।
ਹਾਂਜੀ, ਕੀ ਮਸਲਾ ਜੀ ਇੱਥੇ?
ਮਸਲਾ ਇਹ ਆ ਵੀ ਬੱਚੇ ਨਹਿਰ ਤੇ ਨਹਾਉਣ ਆਏ ਸੀ।
ਹੂੰ।
ਹਾਂਜੀ, ਤੇ ਮੁੰਡਾ ਮੇਰਾ ਵੀ ਆਇਆ ਸੀ ਨਹਾਉਣ ਨਹਿਰ ਤੇ।
ਹੂੰ।
ਤੇ ਮੈਂ ਇਹ ਤਾਂ ਮੈਨੂੰ ਘਰੋਂ ਪਤਾ ਲੱਗਾ ਵੀ ਮੁੰਡਾ ਨਹਿਰ ਤੋਂ ਨਹਾਉਣ ਆਇਆ ਵਾ।
ਕਿੰਨੇ ਜਣੇ ਨਹਾਉਣ ਆਏ ਟੋਟਲ ਇੱਥੇ?
ਇੱਥੇ ਨਹਾਉਣ ਆਏ ਸੀ ਘੱਟੋ ਘੱਟ ਸੱਤ ਅੱਠ ਜਣੇ ਆਏ ਸੀ ਨਹਾਉਣ।
ਅੱਛਾ ਜੀ।
ਤੇ ਇਹਨੂੰ ਸਾਨੂੰ ਪਤਾ ਲੱਗਾ, ਮੈਂ ਆਹ ਮੁੰਡੇ ਨੂੰ ਵੀਰ ਨੂੰ ਫੋਨ ਕੀਤਾ, ਮੈਂ ਵੀ ਇਹ ਤਾਂ ਮੁੰਡੇ ਨਹਿਰ ਤੇ ਨਹਾਉਣ ਗਏ ਆ ਤੇ ਆਓ ਚੱਲੀਏ ਆਪਾਂ ਲੈ ਕੇ ਆਈਏ ਉਹਨਾਂ ਨੂੰ ਮੋਟਰਸਾਈਕਲਾਂ ਤੇ।
ਹੂੰ। ਅੱਛਾ ਜੀ।
ਤੇ ਜਦੋਂ ਅਸੀਂ ਨਹਿਰ ਤੇ ਆਏ ਆ, ਇਹ ਨਹਾਉਣ ਦੇ ਨਹਾਉਂਦੇ ਪਏ ਸੀ।
ਹੂੰ।
ਤੇ ਇਹਨਾਂ ਨੂੰ ਮੈਂ ਦਬਕਾ ਮਾਰਿਆ ਵੀ ਚਲੋ ਬਾਹਰ ਨਿਕਲੋ, ਵੀ ਚਲੋ ਚੱਲੀਏ ਘਰੇ।
ਹੂੰ।
ਤੇ ਕਹਿੰਦੇ ਸਾਨੂੰ ਨਹਾ ਲੈਣ ਦਿਓ ਪੰਜ ਮਿੰਟ, ਅਸੀਂ ਨਾ ਫਿਰ ਚੱਲ ਜਾਂਦੇ ਆ।
ਹੂੰ।
ਤੇ ਮੈਂ ਕਿਹਾ ਚਲੋ ਨਹਾ ਲਓ। ਅਸੀਂ ਨਾ ਬਾਹਰ ਖਲੋਤੇ ਹਾਂ, ਨਹਿਰ ਦੇ ਵਿੱਚ ਨਹੀਂ ਵੜੇ, ਬਾਹਰ ਖਲੋਤੇ ਤੇ ਨਹਾਉਂਦੇ ਪਏ।
ਹੂੰ।
ਤੇ ਨਹਾਉਂਦੇ ਨਹਾਉਂਦੇ ਨਾ ਥੋੜ੍ਹਾ ਜਿਹਾ ਗਾਂਹ ਗਏ ਤੇ ਅਗਲੇ ਬੰਨੇ ਨਹਿਰ ਦੇ ਵਿੱਚ ਟੋਇਆ ਸੀ ਥੱਲੇ, ਉੱਥੋਂ ਰੇਤਾ ਰੂਤਾ ਵੀ ਕਈਆਂ ਨੇ ਕੱਢੀ ਆ ਜਦੋਂ ਨਹਿਰ ਸੁੱਕੀ ਸੀ ਤੇ ਡੂੰਘੀ ਸੀ ਨਹਿਰ, ਰੇਤਾ ਜੇ ਟੋਇਆ ਪਿਆ ਸੀ ਤੇ ਉੱਥੇ ਪੈਰ ਚਲ ਗਿਆ ਬੱਚੇ ਦਾ।
ਹੂੰ। ਹੂੰ।
ਤੇ ਉੱਥੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਜਣੇ ਨਹਾਉਂਦੇ ਸੀ, ਇੱਕ ਡੁੱਬਿਆ ਤੇ ਉਹਨੇ ਨਾਲ ਹੀ ਦੋ ਤਿੰਨਾਂ ਜਣਿਆਂ ਨੂੰ ਲੈ ਗਿਆ ਨਾਲ।
ਅੱਛਾ ਜੀ।
ਤੇ ਉਹ ਡੁੱਬਦੇ ਡੁੱਬਦੇ ਨਾ ਸਾਡੇ ਭਲੇ ਮੇਰੇ ਭਲੇਖੇ ਵੀ ਇਦਾਂ ਮਜ਼ਾਕ ਡੇ ਕਰਨ, ਖੇਡਣ ਦੇ ਸੀ।
ਹੂੰ। ਹੂੰ ਹੂੰ।
ਤੇ ਮੈਨੂੰ ਤਾਂ ਪਤਾ ਲੱਗਾ ਵੀ ਇਹ ਤਾਂ ਨਹੀਂ, ਇਹ ਕੰਮ ਖਰਾਬ ਹੋ ਗਿਆ। ਮੈਂ ਛਾਲ ਮਾਰੀ, ਤਿੰਨਾਂ ਜਣਿਆਂ ਨੂੰ ਮੈਂ ਕੱਢ ਲੈ ਆਂਦਾ ਵਾ।
ਹੂੰ।
ਤੇ ਦੂਜੇ ਦੂਜਾ ਗਾਂਹ ਚਲ ਗਿਆ, ਡੁੱਬਦਾ ਡੁੱਬਦਾ ਗਾੜੀ ਚਲੇ ਗਿਆ।
ਹੂੰ।
ਤੇ ਉਹਦੇ ਕੋਲ ਉਹ ਉਹਦੇ ਉਹ ਫੜਿਆ ਨਹੀਂ ਗਿਆ ਮੇਰੇ ਕੋਲ, ਇਹ ਤਿੰਨਾਂ ਜਣਿਆਂ ਨੂੰ ਮੈਂ ਕੱਢ ਕੇ ਲਿਆ ਆਂਦਾ।
ਤਾਂ ਕਿੰਨਾ ਸਮਾਂ ਹੋ ਚੁੱਕਾ ਨਹਿਰ ਦੇ ਵਿੱਚ ਬੱਚਾ ਜਿਹੜਾ ਲਾਪਤਾ ਹੋ ਚੁੱਕਾ?
ਇਹ ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਹੈਗਾ ਸੀ।
ਤਾਂ ਹੁਣ ਕਿੰਨਾ ਸਮਾਂ ਹੋ ਚੁੱਕਾ?
ਤੇ ਉਦੋਂ ਦੇ ਅਸੀਂ ਆਪ ਹੀ ਡਏ ਆ ਕਰਨ, ਕੋਈ ਪ੍ਰਸ਼ਾਸਨ ਨਹੀਂ ਆਇਆ।
ਹੂੰ।
ਆਪਾਂ ਫੋਨ ਵੀ ਕੀਤਾ ਸਾਰਿਆਂ ਨੂੰ, ਠੀਕ ਆ।
ਹੂੰ ਹੂੰ।
ਤੇ ਉੱਥੇ ਨਹਿਰ ਤੇ ਵੀ ਗਏ, ਤਾਰਾਂ ਵਾਲੇ ਪੁਲ ਤੇ ਵੀ ਗਏ ਆ ਬੰਦੇ ਲੱਭਣ, ਉੱਥੋਂ ਵੀ ਆਏ ਆ, ਦੋ ਚਾਰ ਜਣੇ ਆਏ ਆ, ਕੱਢ ਗੁ ਲੱਭ ਲੁੱਭ ਕੇ ਚਲੇ ਗਏ, ਕਹਿੰਦੇ ਵੀ ਨਹੀਂ ਇੱਥੇ ਨਹੀਂ ਹੈਗਾ, ਟੋਏ ਬੜੇ ਆ।
ਹੂੰ ਹੂੰ। ਕੀ ਮੰਗ ਆ ਹੁਣ ਤੁਹਾਡੀ?
ਪ੍ਰਸ਼ਾਸਨ ਕੋ ਮੰਗ ਇਹ ਆ ਵੀ ਅਸੀਂ ਆਪਣੇ ਬੱਚੇ ਬਚਾ, ਬੱਚੇ ਤਿੰਨ ਜਾਂ ਤਿੰਨ ਬਚਾ ਲਏ ਆ, ਜਿਹੜਾ ਇੱਕ ਰਹਿ ਗਿਆ ਵਾ ਉਹਨੂੰ ਵੀ ਬ- ਬਚਾ ਦਿਓ, ਉਹਨੂੰ ਵੀ ਕੱਢ ਦਿਓ ਬਾਹਰ, ਲੱਭਿਆ ਜਾਵੇ।
ਹਾਂ, ਲੱਭਿਆ ਜਾਵੇ ਆ ਕੇ ਇੱਥੇ ਨਹਿਰ 'ਚ।